ਉਹ ਵੀ ਕਰ ਲਿਆ ਗਿਆ ਪਰ ਉਸ ਤੋਂ ਬਾਅਦ ਵੀ ਲਗਾਤਾਰ ਈਮੇਲਸ ਚੱਲ ਰਹੀ ਨੇ ਕੱਲ ਵੀ ਦੋ ਈਮੇਲਸ ਆ ਚੁੱਕੀਆਂ ਨੇ ਅੱਜ ਵੀ ਇਹ ਵੀ ਸੁਣ ਚਾਰਿਆ ਕਿ ਅੱਜ ਫੇਰ ਈਮੇਲ ਆਈ ਹੈ ਕਿਵੇਂ ਦੇਖ ਰਹੇ ਹੋ ਸਾਰੇ ਲੱਗਦਾ ਹੈ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ ਬਹੁਤ ਵੱਡਾ ਕੋਈ ਗੈਂਗ ਐਸਾ ਹੋ ਸਕਦਾ ਹੈ ਕਿਉਂਕਿ ਜਿਵੇਂ ਕੱਲ ਖਬਰਾਂ ਚ ਅਸੀਂ ਪੜਿਆ ਕਿ ਦੋ ਦੋਸ਼ੀ ਜਿਹੜੇ ਨੇ ਤਾਮੰਗਾਡੂ ਦਾ ਗ੍ਰਿਫਤਾਰ ਕੀਤੇ ਗਏ ਇੱਕ ਦੋਸ਼ੀ ਜਿਹੜਾ ਉਹ ਫਰੀਦাবাদ ਤੋਂ ਜਿਹੜਾ ਕੋ ਸਾਫਟਵੇਅਰ ਇੰਜੀਨੀਅਰ ਹੈ ਉਨੂੰ ਕਾਬੂ ਕੀਤਾ ਉਹਨੂੰ ਫੜਿਆ ਇਹਨਾਂ ਦੇ ਫੜੇ ਜਾਣ ਦੇ باوجود ਵੀ ਜਿਹੜੀਆਂ ਮੇਲਾ ਨੇ ਉਹ ਆ ਰਹੀਆਂ ਤੇ ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਸਾ ਕੌਣ ਹੋ ਸਕਦਾ ਹੈ ਕਿ ਜਿਹੜਾ ਸਿੱਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ ਔਰ ਸੰਗਤ ਨੂੰ ਭੈ ਪੀਤ ਕਰਨ ਦਾ ਯਤਨ ਕਰ ਰਿਹਾ ਸਰਕਾਰ ਜਿਹੜੇ ਫੜੇਗਾ ਦੋਸ਼ੀ ਨੇ ਉਹਨਾਂ ਤੋਂ ਬਹੁਤ ਸਖਤੀ ਦੇ ਨਾਲ ਪੁੱਛਗਿੱਛ ਕਰੇ ਔਰ ਜਿਹੜੇ ਬਾਕੀ ਦੋਸ਼ੀ ਨੇ ਜਿਹੜਾ ਹੁਣ ਵੀ ਹਾਲੇ ਮੇਲਾਂ ਕਾਰਨ ਪਤਾ ਲੱਗਾ ਹੈ ਕਿ ਅੱਜ ਵੀ ਇੱਕ ਸਤਵੀਂ ਮੇਲ ਜਿਹੜੀ ਹੈ ਉਹ ਅਸ਼ੀਰ ਦਰਬਾਰ ਸਾਹਿਬ ਦੀ ਮੇਲ ਤੇ ਅੱਜ ਫੇਰ ਆਈ ਹੈ ਔਰ ਇਹਨਾਂ ਨੂੰ ਜਲਦੀ ਕਾਬੂ ਕਰਕੇ ਤੇ ਇਹਨਾਂ ਨੂੰ ਸੰਗਤ ਦੇ ਸਾਹਮਣੇ ਜਿਹੜੀ ਸਰਕਾਰ ਹੈ ਉਹ ਲਿਆਵੇ ਔਰ ਜਿਹੜੀ ਬੰਦ ਦੀ ਸਜ਼ਾ ਹੈ ਉਹ ਜ਼ਰੂਰ ਦੇਵੇ ਤੁਸੀਂ ਸਮਝੀ ਤੁਸੀਂ ਡਿਊਟੀ ਕਰ ਰਹੇ ਹੋ ਤੁਸੀਂ ਬਹੁਤ ਹੀ ਜਾਣਦੇ ਹੋ ਇਸ ਏਰੀਏ ਨੂੰ ਲਗੋਂ ਤੁਸੀਂ ਲੋਕਲ ਵੀ ਹੋ ਤੁਸੀਂ ਐਜ਼ ਅ ਸਿੰਘ ਸਾਹਿਬ ਤੁਸੀਂ ਕੀ ਮੰਨਦੇ ਹੋ ਕਿ ਦਰਬਾਰ ਸੱਚ ਕੋਹ ਜੀ ਸੁਰੱਖਿਆ ਹੋਣੀ ਚਾਹੀਦੀ ਹੈ ਤਾਂ ਕਿ ਸੰਗਤਾਂ ਦੀ ਜਿਹੜੀ ਸੁਰੱਖਿਆ ਉਸ ਨੂੰ ਯਕੀਨੀ ਬਣਾ ਜਾ ਸਕੇ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਆ ਦੇਖੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਦੇਸ਼ ਹੈ ਜਿਹੜਾ ਕੰਪਲੈਕਸ ਹੈ ਘੇਰਾ ਇਹਦੇ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾ ਹੈ ਪ੍ਰਕਰਮਾ ਤੋਂ ਬਾਹਰ ਪਲਾਜ਼ਾ ਹੈ ਸੈਕਟਰੀਟਾ ਖੰਡ ਪਾਰਸਾ ਵਾਲੇ ਕਮਰੇ ਨੇ ਸਰਾਮਾ ਨੇ ਲੰਗਰ ਔਰ ਟਾਇਲਟ ਬਾਥਰੂਮ ਸੰਗਤ ਦੀ ਸਹੂਲਤਾਂ ਸੇਵਾ ਜਿਹੜੇ ਨੇ ਉਹ ਬਣਾਏ ਹੋਏ ਨੇ ਬਹੁਤ ਸਾਰਾ ਜਿਹੜਾ ਥਾਂ ਹੈ ਉਹ ਐਸਾ ਹੈ ਕਿ ਪੀਡੀਆ ਲੁਕਮੀਆਂ ਥਾਂਵਾਂ ਚ ਨੂੰ ਆਪਾਂ ਕਹਿ ਸਕਦਾ ਪਰ ਹਰਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹ ਹਰਮੰਦਰ ਸਾਹਿਬ ਦੇ ਪ੍ਰਬੰਧ ਦੀ ਸੁਰੱਖਿਆ ਕਰਨ ਵਾਸਤੇ ਸક્ષਮ ਹੈ ਉਹ ਸਮਰੱਥ ਹੈ ਉਹ ਸੁਰੱਖਿਆ ਕਰ ਸਕਦਾ ਹੈ ਅਸੀਂ ਆਪਣੇ ਤੌਰ ਤੇ ਕੋਕੇ ਬੈਬੀ ਇਸ ਗੱਲ ਨੂੰ ਕਾਫੀ ਬਰੀਕੀ ਨਾਲ ਦੇਖਦਾ ਹੁੰਨ ਕਿ ਜਦ ਵੀ ਮੈਂ ਸੇਵਾਤੇ ਜਾਂਦਾ ਆਸ-ਪਾਸ ਦੇਖਦਾ ਕਿਤੇ ਕੋਈ ਫालतू ਚੀਜ਼ ਤਾਂ ਨਹੀਂ ਪਈ ਕਿਤੇ ਕੋਈ ਫालतू ਐਸਾ ਐਸੀ ਵੈਸੇ ਕੋਈ ਗਲਤ ਤਾਂ ਨਹੀਂ ਹੋਇਆ ਜਾਂ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਬੰਦਾ ਆਉਂਦਾ ਤੇ ਉੱਤੇ ਵੀ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਗੇੜਾ ਬੰਦਾ ਕੋਈ ਸ਼ੱਕੀ ਹੈ ਜਾਂ ਕੋਈ ਬਾਰ-ਬਾਰ ਆ ਰਿਹਾ ਤੇ ਐਸੀ ਸਮਰੱਥਾ ਹੈ ਇਸ ਗੱਲ ਦੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦਾ ਜਿਹੜਾ ਜਿਹੜਾ ਪ੍ਰਬੰਧ ਹੈ ਉਹ ਬੜੀ ਬਰੀਕੀ ਤੇ ਨਾਲ ਇਸੀ ਦਾ ਖਿਆਲ ਰੱਖ ਰਿਹਾ ਹੈ ਪਰ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਬਾਹਰ ਜਿਹੜਾ ਜਿਹੜੇ ਕੁਸ਼ਰਾਰਤੀ ਅਨਸਰ ਨੇ ਉਹ ਕੋਈ ਐਸੀ ਵੈਥ ਜਿਹੜੀ ਸ਼ਰਾਰਤ ਹੈ ਉਹ ਬਿਲਕੁਲ ਨਾ ਕਰਨ ਠੀਕ ਹੈ ਜੀ ਸਰ ਜੀ ਇਹ ਮੇਲ ਆ ਰਹੀ ਹੈ ਉਹਦੀ ਧਮਕੀ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਸਿਆਸਤ ਕਰਦੀ ਵੀ ਇੱਕ ਮੁੱਦੇ ਨੂੰ ਕਿਵੇਂ ਲੈ ਗਏ ਦੇਖੋ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਇਹਦੇ ਤੇ ਸਿਆਸਤ ਸਿਆਸੀ ਲੋਕਾਂ ਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ ਕਿਉਂਕਿ ਸਿਆਸੀ ਲੋਕਾਂ ਦਾ ਕੰਮ ਹੁੰਦਾ ਹੈ ਸਿਆਸਤ ਕਰਨਾ ਉਹ ਧਰਮ ਨੂੰ ਨਹੀਂ ਦੇਖਦੇ ਸਿਆਸਤ ਇਸ ਮੁੱਦੇ 'ਤੇ ਬਿਲਕੁਲ ਨਹੀਂ ਕਰਨੇ ਚਾਹੀਦੇ ਸਾਰਿਆਂ ਨੂੰ ਇੱਕ ਰਾਏ ਬਣਾ ਕੇ ਤੇ ਇਹ ਜਿਹੜੀ ਸਾਜ਼ਿਸ਼ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਵਾਸਤੇ ਇਹ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਐ ਇਹ ਜਿਹੜੀ ਸਾਜ਼ਿਸ਼ ਹੋ ਰਹੀ ਹੈ ਉੱਤੇ ਸਾਰਿਆਂ ਨੂੰ ਆਪਣਾ ਧਿਆਨ ਮੁ ਕੇਂਦਰਿਤ ਕਰਨਾ ਚਾਹੀਦਾ ਔਰ ਇਹ ਜ਼ੋਰ ਬਣਾ ਕੇ ਇੱਕ ਜਿਹੜਾ ਉਹ ਜਿਹੜੇ ਦੋਸ਼ੀ ਨੇ ਉਹ ਸੰਗਤ ਦੇ ਸਾਹਮਣੇ ਲਿਆਉਣੇ ਚਾਹੀਦੇ ਨੇ ਸਿੰਘ ਸਰ ਜਿਹੜੇ ਸੰਗਤਾਂ ਦੂਰ ਨੇ ਦੂਰ ਬੈਠ ਕੇ ਖਬਰਾਂ ਸੁਣਦਿਆਂ ਨੇ ਤਾਂ ਉਹਨਾਂ ਦੇ ਮਨ ਦੇ ਵਿੱਚ ਕਈ ਸਵਾਲ ਹੁੰਦੇ ਆ ਪਰ ਕਈ ਖਬਰਾਂ ਦੇ ਵਿੱਚ ਬਿਆਨ ਪੜਨ ਨੂੰ ਮਿਲ ਰਿਹਾ ਕਿ ਸੰਗਤ ਦੇ ਪ੍ਰਭਾਵ ਪਿਆ ਸੰਗਤ 20% ਘਟ ਗਈ 30% ਘਟ ਗਈ ਅਜਿਹੇ ਦੇ ਵਿੱਚ ਸੰਗਤਾਂ ਨੂੰ ਸੀ ਫੇਲ ਕਰ ਇਹ ਨਹੀਂ ਐਸਾ ਐਸਾ ਨਹੀਂ ਹੁੰਦਾ ਦੇਖੋ ਸੰਗਤ ਕਈ ਵਾਰਾਂ ਬੱਚਿਆਂ ਦੇ ਕੋਈ ਛੁੱਟੀਆਂ ਹੁੰਦੀਆਂ ਨੇ ਸ਼ਨੀਵਾਰ ਹੁੰਦਾ ਐਤਵਾਰ ਹੁੰਦਾ ਸੰਗਤ ਵੱਧ ਜਾਂਦੀ ਹੈ ਛੁੱਟੀਆਂ ਹੁੰਦੀਆਂ ਸੰਗਤ ਵੱਧ ਜਾਂਦੀ ਹੈ ਕੋਈ ਗੁਰਪੁਰਬਾਂ ਦੇ ਦਿਨ ਹੁੰਦੇ ਨੇ ਸੰਗਤ ਵੱਧ ਜਾਂਦੀ ਹੈ ਇਹ ਕਿਸੇ ਵੇਲੇ ਸੰਗਤੀ ਬਾਤ ਕਾਟ ਜਿਹੜੀ ਆ ਹੋ ਜਾਂਦੀ ਹੈ ਲੇਕਿਨ ਇਹ ਕਹਿਣਾ ਕਿ ਸੰਗਤ ਭੈਅ ਪੀਤ ਹੋ ਕੇ ਤੇ ਦਰਬਾਰ ਸਾਹਿਬ ਨਹੀਂ ਆ ਰਹੀ ਇਹ ਬਿਲਕੁਲ ਗਲਤ ਹੈ ਸੰਗਤ ਰੋਟੀ ਕਿੰਦੀ ਸੰਗਤ ਜਿਹੜੀ ਆ ਉਹ ਬਿਲਕੁਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆ ਰਹੀ ਹੈ ਫਿਰ ਵੀ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਐਸਾ ਕੋਈ ਵੀ ਆਪਣੇ ਮਾਨ ਵਿੱਚ ਭੈਅ ਖੋਫ ਬਿਲਕੁਲ ਨਾ ਰੱਖਣ ਉਹ ਆਪਣੇ ਗੁਰੂ ਤੇ ਭਰੋਸਾ ਕਰਕੇ ਤੇ ਗੁਰੂ ਆਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ పాਵਨ ਅਸਥਾਨਾਂ ਦੇ ਦਰਸ਼ਨੀਦਾਰੇ ਕਰਨ ਵਾਸਤੇ ਇਸ਼ਨਾਨ ਕਰਨ ਵਾਸਤੇ ਜ਼ਰੂਰ ਪਹੁੰਚੋ ਛੋਟੇ ਰਿਐਕਸ਼ਨ ਹੈ ਜੀ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਇਹ ਮਾਹੌਲ ਤਣਾਪੂਰਨ ਹੁੰਦਾ ਜਾ ਰਿਹਾ ਹੈ ਈਮੇਲਸ ਲਗਾਤਾਰ ਆ ਰਹੀਆਂ ਨੇ ਪਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਸੁਹਿਰਦ ਨਹੀਂ ਜਾਪ ਰਹੀ ਨਾ ਹੀ ਭਪਨ ਸਿੰਘ ਮਾਨ ਦੀ ਕੋਈ ਐਸਈਪੀਸੀ ਦੇ ਨਾਲ ਕੋਈ ਤਾਲਮੇਲ ਹੈ ਪ੍ਰਸ਼ਾਸਨ ਜ਼ਰੂਰ ਕੰਮ ਕਰ ਰਿਹਾ ਪਰ ਸਰਕਾਰ ਵੱਲੋਂ ਕੋਈ ਵੀ ਠੰਡੀ ਹਵਾ ਦਾ ਬੁਲਾ ਨਹੀਂ ਆ ਰਿਹਾ ਨਾ ਹੀ ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਨਾ ਹੀ ਮੁਖਸਕਰਦਰ ਨਾਲ ਗੱਲਬਾਤ ਕੀਤੀ ਗਈ ਕਿਵੇਂ ਦੇਖ ਰਹੇ ਹੋ ਇਸ ਤੋਂ ਇਲਾਵਾ ਹੋਰਨਾਂ ਪਾਰਟੀਆਂ ਦੇ ਆਗੂ ਆ ਕੇ ਇੱਥੇ ਨਤਮਸਤਕ ਵੀ ਹੋਏ ਮਿਲ ਕੇ ਗਰੀਦਏ ਚਿੰਤਾ ਵੀ ਜ਼ਾਹਰ ਕੀਤੀ ਆ ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਆਇਆ ਦੇਖੋ ਪੰਜਾਬ ਸਰਕਾਰ ਜੋ ਵੈਸ ਵੇਲੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਸਤਖੰਡ ਸ੍ਰੀ ਹਮਿੰਦਰ ਸਾਹਿਬ ਜੀ ਪੰਜਾਬ ਦੀ ਇਸ ਪਾਵਨ ਕੋ ਉੱਤਰ ਤਰਤੀ ਸ੍ਰੀ ਅਮਰ ਅਮਰ ਸਾਹਿਬ ਜੀ ਵਿਖੇ ਸਥਿਤ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਨਾਲ ਜਾਂ ਜਿਹੜੇ ਚੀਫ ਸਕੱਟਰੀ ਨੇ ਉਹਨਾਂ ਦੇ ਨਾਲ ਜਾਂ ਮੈਨੇਜਰ ਸਾਹਿਬ ਦੇ ਨਾਲ ਕਤਰ ਸਾਹਿਬਾਨ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਰਾਪਤਾ ਹੁਣ ਤੱਕ ਨਾ ਕਰਨਾ ਇਹ ਬੜੀ ਗਲਤ ਗੱਲ ਹੈ ਬੜਾ ਇਹਦਾ ਕੋਈ ਸੁਨੇਹਾ ਜਿਹੜਾ ਇਹ ਲੋਕਾਂ ਦੇ ਵਿੱਚ ਚੰਗਾ ਸੁਨੇਹਾ ਨਹੀਂ ਜਾਂਦਾ ਪੰਜਾਬ ਦੇ ਭੋਖ ਮੰਤਰੀ ਨੂੰ ਤੁਰੰਤ ਹਰਕਤ ਵਿੱਚ ਆਉਂਦਿਆਂ ਇਸ ਵਿਸ਼ੇ ਤੇ ਕੰਮ ਕਰਨਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਹੜਾ رابطہ ਕਰਕੇ ਇਸ ਮਸਲੇ ਤੇ ਹੱਲ-ਵਲ ਆਉਣਾ ਚਾਹੀਦਾ ਹੈ ਧੰਨਵਾਦ ਠੀਕ ਹੈ ਧੰਨਵਾਦ ਠੀਕ ਗੱਲ ਸਾਬ